ਜਮਾ ਨਵੀਂ ਗੱਡੀ ਕਾਲੇ ਰੰਗ ਦੀ ਅਲਟੋ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਮੰਗਿਆ ਮਾਲਕ ਨੇ 55,000 ਰੁਪਿਆ। ਮਾਲਕ ਨੇ ਕਿਹਾ ਮੌਕੇ ਤੇ ਹੋਰ ਵੀ ਰੇਟ ਘੱਟ ਕਰ ਲਾਂਗੇ। Splendor ਜਮਾ ਨਵਾਂ 23 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਬਹੁਤ ਘੱਟ ਹੈ ਜੀ, ਤੁਹਾਨੂੰ ਰੇਟ ਸਾਰੇ ਚੰਗੇ ਲੱਗਣਗੇ। ਸੁਨਹਿਰੀ ਮੌਕਾ ਹੀ ਹੈ ਤੁਹਾਡੇ ਵਾਸਤੇ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ, ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈਗਾ। ਸਵਿਫਟ VDI ਪਹਿਲੀ ਗੱਡੀ ਤੁਸੀਂ ਚੈੱਕ ਕਰੋ ਜੀ, ਸੈਕਿੰਡ ਓਨਰ ਗੱਡੀ ਆ, ਫੁੱਲ ਗਾਰੰਟੀ ਆ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਰੇਟ ਮਾਲਕ ਨੇ 3,15,000 ਰੁਪਏ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਰੇਟ ਮੌਕੇ ਤੇ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਸਰਦੂਲਗੜ੍ਹ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ ਜੀ। ਮਾਲਕ ਦੇ ਘਰ ਦੀ ਗੱਡੀ ਆ, ਪਰਸਨਲ ਰੱਖੀ ਹੋਈ ਆ, ਹਰਿਆਣਾ ਨੰਬਰ ਗੱਡੀ ਆ ਜੀ। ਬਾਕੀ ਸ਼ੌਂਕ ਨਾਲ ਚਲਾਈ ਹੋਈ ਹੈ, ਅੰਦਰੋਂ ਪੂਰੀ ਵਧੀਆ, ਬਾਹਰੋਂ ਪੂਰੀ ਵਧੀਆ ਪਈ ਹੈ, ਰੰਗ ਪੂਰਾ ਵਧੀਆ, ਸੀਟ ਕਵਰ ਤੋਂ ਲੈ ਕੇ ਸਾਰੀ ਅਸੈਸਰੀ ਆਪਾਂ ਨੂੰ ਵਧੀਆ ਮਿਲ ਜਾਊਗੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦਾ ਮੋਬਾਈਲ ਨੰਬਰ 6284344083, ਇਹ ਮਾਲਕ ਦਾ ਨੰਬਰ ਹੈ। ਗੱਲ ਤੁਸੀਂ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ, ਤੁਸੀਂ ਆਪ ਵੀ ਕਰ ਸਕਦੇ ਹੋ। ਸੈਕਿੰਡ ਗੱਡੀ ਆਪਾਂ 2008 ਮਾਡਲ ਅਲਟੋ ਲੈ ਕੇ ਪਹੁੰਚੇ ਹਾਂ ਜੀ। ਅਲਟੋ ਗੱਡੀ ਹੈ, ਇਹਦੀ ਪਾਸਿੰਗ ਰੀਨਿਊ ਕਰਵਾਈ ਹੋਈ ਹੈ ਮਾਲਕ ਨੇ 2028 ਤੱਕ। ਗੱਡੀ ਪੂਰੀ ਸੋਹਣੀ ਆਪਾਂ ਇਹ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਪਸੰਦ ਆਈ ਹੈ ਤਾਂ ਮਾਲਕ ਦੇ ਘਰੇ ਤਲਵੰਡੀ ਸਾਬੋ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਸਾਰਿਆਂ ਦੇ ਸਾਰੇ ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ। ਗੱਡੀ ਦੇ ਨੰਬਰ ਦੀ ਗੱਲ ਕਰੀਏ ਤਾਂ ਹਰਿਆਣਾ ਨੰਬਰ ਗੱਡੀ ਹੈ ਜੀ ਤੇ ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਗੱਡੀ ਦਾ ਰੰਗ ਸਿਲਵਰ ਹੈ, ਅੰਦਰੋਂ ਪੂਰੀ ਸੋਹਣੀ ਹੈ ਗੱਡੀ, ਪੂਰੀ ਬਾਹਰੋਂ ਆਪਾਂ ਨੂੰ ਵਧੀਆ ਮਿਲ ਜੂਗੀ। ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, 1 ਰੁਪਿਆ ਕਿਸੇ ਪਾਸੋਂ ਗੱਡੀ ਕਿਸੇ ਪਾਸੋਂ ਵੀ ਭਾਲਦੀ ਨਹੀਂ। ਮਾਲਕ ਨੇ ਕਿਹਾ ਹਰ ਚੀਜ਼ ਦੀ ਅਸੀਂ ਫੁੱਲ ਗਾਰੰਟੀ ਲੈਂਦੇ ਹਾਂ। ਗੱਡੀ ਦੇਖਣ ਦੇ ਵਿੱਚ ਵੀ ਪੂਰੀ ਸੋਹਣੀ ਹੈ, ਖੜੀ ਵੀ ਸੋਹਣੀ ਲੱਗਦੀ ਹੈ। ਬਾਕੀ ਤੁਸੀਂ ਗੱਲ ਆਪ ਕਰ ਸਕਦੇ ਹੋ ਮਾਲਕ ਨਾਲ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, 1.20, ਘਾਟਾ ਵਾਧਾ ਕੀਤਾ ਜਾਊਗਾ। ਤਲਵੰਡੀ ਸਾਬੋ ਖੜੀ ਹੈ। ਓਨਰ ਦਾ ਮੋਬਾਈਲ ਨੰਬਰ 95923 92323, ਗੱਲ ਕਰ ਲਿਓ ਆਪ ਹੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ। ਜੇ ਕਿਸੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਬੁਲਟ, ਘਰ, ਕੋਠੀ, ਮਕਾਨ ਕਿਸੇ ਵੀ ਏਰੀਏ 'ਚ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣਾ ਨੰਬਰ ਉੱਤੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਨੰਬਰ ਹੈ 94659 29488। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਡ ਕਰਵਾਉਣੀ ਹੈ।
ਹੁਣ ਆਪਾਂ ਰਿਟਜ਼ ਗੱਡੀ ਦੀ ਗੱਲ ਕਰਾਂਗੇ ਜੀ। ਰਿਟਜ਼ ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ ਗੱਡੀ ਭੇਜੀ ਹੋਈ ਹੈ ਤੇ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ ਜਗਰਾਉਂ ਏਰੀਏ ਚੋਂ। ਜਗਰਾਉਂ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਮਾਲਕ ਦੇ ਘਰੇ ਦੇਖ ਸਕਦੇ ਹੋ। ਮਾਡਲ ਦੀ ਗੱਲ ਕਰੀਏ, 2010 ਮਾਡਲ ਮਾਲਕ ਨੇ ਗੱਡੀ ਦੱਸੀ ਆ। ਬਾਕੀ ਮਾਲਕ ਨੇ ਕਿਹਾ ਜਿਹੜਾ ਰੇਟ ਇਹਨਾਂ ਨੇ ਕਨਫਰਮ ਕੀਤਾ ਉਹਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ ਤੇ ਰੇਟ ਮਾਲਕ ਨੇ 2.15 ਕੇ ਹੈਗਾ। ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮੌਕੇ ਤੇ ਹੋ ਜਾਊਗਾ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ ਇਹ ਰਿਟਜ਼, ਜਾ ਕੇ ਦੇਖ ਸਕਦੇ ਹੋ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ, 70-75 ਪੈਸੇ ਆਪਾਂ ਨੂੰ ਮਿਲ ਜੂਗੀ। ਗੱਡੀ ਦਾ ਨੰਬਰ ਚੈੱਕ ਕਰ ਲਓ ਜੀ, ਪੰਜਾਬ ਨੰਬਰ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਸਿਲਵਰ ਰੰਗ ਸੀ, ਨਾ ਤਾਂ ਕੋਈ ਡੈਮੇਜ ਹੈ ਨਾ ਕੋਈ ਗਲਾਵਟ ਹੈ। ਮੂਹਰੇ ਬੋਰਨੇਟ ਤੇ ਹਲਕਾ ਜਿਹਾ ਡੈਂਟ ਆਪਾਂ ਨੂੰ ਸ਼ਾਇਦ ਮਿਲੂਗਾ, ਪਤਾ ਨਹੀਂ ਇਹ ਡੈਂਟ ਹੈ ਜਾਂ ਵੈਸੇ ਕੋਈ ਝਰੀਟ ਲੱਗੀ ਹੋਈ ਆ। ਹੋਰ ਕਿਸੇ ਪਾਸੋਂ ਆਪਾਂ ਨੂੰ ਕੋਈ ਦਿੱਕਤ, ਕੋਈ ਨੁਕਸ ਕੁਝ ਨਹੀਂ ਮਿਲਣਾ। ਬੰਪਰ ਦੇਖ ਲਓ ਜੀ, ਪੂਰੇ ਟੌਪ ਦੇ ਆਪਾਂ ਨੂੰ ਬੰਪਰ ਮਿਲ ਜਾਣਗੇ ਤੇ ਅਗਲਾ ਬੰਪਰ ਵੀ ਪੂਰਾ ਸੋਹਣਾ ਮਿਲ ਜੂਗਾ ਤੇ ਪਿਛਲਾ ਵੀ ਪੂਰਾ ਵਧੀਆ ਮਿਲ ਜੂਗਾ। ਅੰਦਰੋਂ ਸਾਰਾ ਕੁਝ ਵਧੀਆ ਮਿਲ ਜੂਗਾ। ਗੱਡੀ ਡੀਜ਼ਲ ਤੇ ਹੈ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਸਾਰੀ ਅਸੈਸਰੀ ਵਗੈਰਾ ਨਾਲ ਆਪਾਂ ਨੂੰ ਮਿਲ ਜੂਗੀ ਵਧੀਆ ਚੜ੍ਹੀ ਚੜਾਈ, ਜਿਵੇਂ ਕਿ ਮੈਟਿੰਗ, ਮੈਟ, ਸੀਟ ਕਵਰ, ਹਰ ਚੀਜ਼। ਮੈਟਿੰਗ ਮੈਨੂੰ ਲੱਗਦਾ ਸ਼ਾਇਦ ਹੈ ਨਹੀਂ, ਬਾਕੀ ਤੁਸੀਂ ਮਾਲਕ ਤੋਂ ਕਨਫਰਮ ਕਰ ਲਿਓ। ਕਈ ਵਾਰੀ ਫੋਟੋਆਂ ਥੋੜ੍ਹੀਆਂ ਜਿਹੀਆਂ ਪੁਰਾਣੀਆਂ ਹੁੰਦੀਆਂ ਸੀ ਤੇ ਬਾਅਦ ਚ ਮੈਟਿੰਗ ਕਰਵਾ ਲੈਂਦੇ ਮਾਲਕ, ਉਹ ਥੋੜ੍ਹੀ ਬਹੁਤੀ ਜਾਣਕਾਰੀ ਤੁਸੀਂ ਫੋਨ ਤੇ ਕਰ ਲਿਆ ਕਰੋ ਜੀ, ਲੈ ਲਿਆ ਕਰੋ। ਤੇ ਮਾਲਕ ਦਾ ਮੋਬਾਈਲ ਨੰਬਰ 9888106395, ਗੱਲ ਤੁਸੀਂ ਆਪ ਹੀ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਇੱਕ ਹੋਰ ਸਵਿਫਟ ਗੱਡੀ ਪਹੁੰਚੀ ਆ। ਸਵਿਫਟ ਤਾਂ ਹੈ ਜੀ, ਇਹ ਡਿਜ਼ਾਇਰ ਹੈ, ਕੰਡੀਸ਼ਨ ਆਲ ਓਕੇ ਹੈ ਜੀ। ਆਰਮੀ ਪਰਸਨ ਕੋਲੇ ਗੱਡੀ ਹੈ, ਮਾਲਕ ਜਿਹੜੇ ਆਪ ਨੇ ਉਹ ਆਰਮੀ ਦੇ ਵਿੱਚ ਨੇ ਜੀ। ਗੱਡੀ ਆਪਾਂ ਨੂੰ ਇਹ ਮਿਲ ਜੂਗੀ ਅਗਸਤ 2016 ਮਾਡਲ, 4,60,000 ਰੁਪਇਆ ਮਾਲਕ ਵੱਲੋਂ ਡਿਮਾਂਡ ਹੈ। ਬਟਾਲਾ ਮਾਲਕ ਦਾ ਏਰੀਆ ਜੀ। ਕੰਡੀਸ਼ਨ ਗੱਡੀ ਦੀ ਆਲ ਓਕੇ ਆ, ਪੂਰੀ ਸੋਹਣੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ ਗੁੱਡ ਕੰਡੀਸ਼ਨ ਦੇ ਵਿੱਚ। ਗੱਡੀ ਦਾ ਨੰਬਰ ਪੰਜਾਬ ਆਪਾਂ ਨੂੰ ਮਿਲ ਜੂਗਾ, ਪੰਜਾਬ ਨੰਬਰ ਗੱਡੀ ਆ ਜੀ, ਚਿੱਟੇ ਰੰਗ ਦੀ ਆ। ਬੰਪਰ ਬੂੰਪਰ ਪੂਰੇ ਟੌਪ ਦੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਜੇ ਆਪਾਂ ਅੰਦਰੋਂ ਦੇਖੀਏ ਜੀ ਤਾਂ ਸੀਟ ਕਵਰ ਤੁਸੀਂ ਚੈੱਕ ਕਰ ਲਓ, ਫੋਟੋਆਂ 'ਚ ਦੇਖ ਰਹੇ ਆ ਜੀ, ਬਹੁਤ ਟੌਪ ਦੇ ਮਾਲਕ ਨੇ ਸੀਟ ਕਵਰ ਚੜਵਾ ਰੱਖੇ ਆ। ਤੇ ਜਿੰਨਾ ਕੁਝ ਵੀ ਹੈ ਜੀ ਪੂਰਾ ਵਧੀਆ ਮਿਲੂਗਾ, ਨਾ ਤਾਂ ਕੋਈ ਐਕਸੀਡੈਂਟਡ, ਨਾ ਕੋਈ ਤਿਆਰ ਹੋਈ ਹੈ ਗੱਡੀ, ਜੈਨੂਅਨ ਗੱਡੀ ਹੈ ਜੀ ਸਾਰੀ ਦੀ ਸਾਰੀ। ਇੱਕ ਸਕ੍ਰੈਚ ਤੱਕ, ਇੱਕ ਝਰੀਟ ਤੱਕ ਆਪਾਂ ਨੂੰ ਗੱਡੀ ਤੇ ਨਹੀਂ ਮਿਲਣੀ। ਪੰਜਾਬ ਨੰਬਰ ਹੈ, ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਆ ਸਾਰੇ ਦੇ ਸਾਰੇ ਆਪਾਂ ਨੂੰ ਪੂਰੇ ਮਿਲ ਜਾਣਗੇ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖੋਗੇ ਗੱਡੀ ਨੂੰ, ਤੁਹਾਨੂੰ ਪਸੰਦ ਆਊਗੀ, ਰੇਟ ਵੀ ਪਸੰਦ ਆਊਗਾ ਜੀ। ਬਾਕੀ ਹੋਰ ਵੀ ਘਟਾ ਦੇਣਗੇ ਮਾਲਕ ਰੇਟ, ਕੋਈ ਫਿਕਸ ਤਾਂ ਇਹਨਾਂ ਨੇ ਆਖਿਆ ਨਹੀਂ। ਤੇ ਓਨਰ ਨਾਲ ਤੁਸੀਂ ਗੱਲ ਆਪ ਕਰ ਲਿਓ, 72 187 72 151। ਕੋਈ ਵੀ ਗੱਲ ਕਰਨੀ ਹੋਈ, ਗੱਲ ਤੁਸੀਂ ਆਪ ਜ਼ਰੂਰ ਕਰ ਲਿਓ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੁਹਾਨੂੰ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ, ਪਸੰਦ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਵਧੀਆ ਲੱਗੇ ਲਾਈਕ ਕਰਨਾ ਨਾ ਭੁੱਲਿਓ ਜੀ।
ਤੇ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਆਪਾਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਅਲੱਗ-ਅਲੱਗ ਏਰੀਏ ਚੋਂ ਹਰ ਰੋਜ਼ ਲੈ ਕੇ ਪਹੁੰਚਦੇ ਹਾਂ ਜੀ। ਇਸੇ ਤਰ੍ਹਾਂ ਦੀ ਵੀਡੀਓ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਰੋਜ਼ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਬਾਕੀ ਵੀਡੀਓ ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ ਤੇ ਅਗਲੀ ਵੀਡੀਓ 'ਚ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, 94659 29488। ਹੁਣ ਆਪਾਂ splendor ਦੀ ਗੱਲ ਕਰਦੇ ਹਾਂ ਜੀ। ਫਸਟ ਓਨਰ, 23 ਮਾਡਲ splendor ਲੈ ਕੇ ਪਹੁੰਚੇ ਹਾਂ ਜੀ ਤੇ ਮੁੱਲਾਪੁਰ ਦਾਖਾ ਮਾਲਕ ਦਾ ਏਰੀਆ ਗਾ। 74,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਜਮਾ ਨਵਾਂ ਮੋਟਰਸਾਈਕਲ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਚੈੱਕ ਕਰ ਰਹੇ ਹੋ, ਫਸਟ ਓਨਰ ਹੈ। ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ, ਸ਼ੌਂਕ ਨਾਲ ਚਲਾਇਆ ਹੋਇਆ ਸੀ ਤੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਟਾਇਰਾਂ 'ਚ ਅਲਾਏ ਦੇਖੋ ਕਿੰਨੇ ਟੌਪ ਦੇ ਮਾਲਕ ਨੇ ਪਵਾ ਰੱਖੇ। ਬਾਕੀ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਮਾਲਕ ਦਾ ਮੋਬਾਈਲ ਨੰਬਰ 94647 57423, ਗੱਲ ਤੁਸੀਂ ਆਪ ਕਰ ਲਿਓ ਜੀ। ਤੇ ਹੁਣ ਆਪਾਂ ਅਲਟੋ ਗੱਡੀ ਦੀ ਗੱਲ ਕਰਾਂਗੇ। ਕਾਲੇ ਰੰਗ ਦੀ ਅਲਟੋ ਆਪਾਂ ਲੈ ਕੇ ਪਹੁੰਚੇ ਹਾਂ ਜੀ। ਟਾਇਰ ਟੱਪਾ ਬਹੁਤ ਵਧੀਆ ਮਿਲ ਜੂਗਾ, 70 ਤੋਂ 75 ਪੈਸੇ। ਅਲਟੋ LXI ਗੱਡੀ ਹੈ ਜੀ, 6 ਮਾਡਲ ਹੈ। ਬਾਕੀ ਕਾਲੇ ਰੰਗ ਦੀ ਹੈ ਜੀ। ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ, ਕਿਉਂਕਿ ਕਾਲੇ ਰੰਗ ਤੇ ਸਕ੍ਰੈਚ ਤਾਂ ਮਾੜੇ ਮੋਟੇ ਪੈਂਦੇ ਹੁੰਦੇ ਹੀ ਹੈ ਜੀ। ਕਾਲੇ ਰੰਗ ਤੇ ਤਾਂ ਵੈਸੇ ਵੀ ਸਕ੍ਰੈਚ ਉਹੀ ਦੂਰੋਂ ਹੀ ਚਮਕਦੇ ਹੁੰਦੇ ਆ। ਬਾਕੀ ਗੱਡੀ ਵਧੀਆ ਜੀ। ਸੀਟ ਕਵਰ ਮਾਲਕ ਨੇ ਕਿਹਾ ਬਿਲਕੁਲ ਨਵੇਂ ਚੜੇ ਹੋਏ ਨੇ, ਬੈਟਰੀ ਬਿਲਕੁਲ ਨਵੀਂ ਹੈ ਜੀ ਤੇ ਇੰਜਨ ਗੇਅਰ ਦੀ ਫੁੱਲ ਗਰੰਟੀ ਹੈ, ਮਾਲਕ ਨੇ ਆਪ ਨੇ ਕਿਹਾ। ਆਰਾਮਪੁਰਾ ਫੂਲ ਮਾਲਕ ਦਾ ਏਰੀਆ, 55,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਕਿਸੇ ਨੇ ਚਲਾਣੀ ਹੋਵੇ ਗੱਡੀ, ਚਲਾ ਕੇ ਦੇਖਣੀ ਹੋਵੇ, ਟਰਾਈ ਲੈਣੀ ਹੋਵੇ, ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਪੂਰੀ ਜਦੋਂ ਤਸੱਲੀ ਹੋ ਗਈ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਨੰਬਰ ਹੈ 92063 22224, ਗੱਲ ਆਪ ਕਰ ਲਿਓ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ, ਕਮੈਂਟ ਜਰੂਰ ਕਰਿਓ ਜੀ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਸੇ ਕੋਲੇ ਕੋਈ ਵੀ ਚੀਜ਼ ਵੇਚਣ ਵਾਸਤੇ ਹੈ, ਆਪਣੇ ਕੋਲੇ ਭੇਜੋ, ਕਿਸੇ ਵੀ ਏਰੀਆ 'ਚ ਫਰੀ 'ਚ ਆਪਾਂ ਐਡ ਲਗਾ ਦਾਂਗੇ।